ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਵੀਡੀਓ ਤੁਹਾਨੂੰ ਸਕਰੀਨ ਦੇ ਉੱਤੇ ਅਸੀਂ ਦਿਖਾ ਰਹੇ ਹਾਂ, ਕੀ ਦੇਣ ਆ ਅਜਿਹੇ ਲੋਕਾਂ ਦੀ ਸਮਾਜ ਨੂੰ ਕਿ ਲੋਕ ਇਹਨਾਂ ਨੂੰ ਰੱਬ ਵਾਂਗ ਪੂਜਦੇ ਨੇ, ਇਹਨਾਂ ਉੱਤੇ ਫੁੱਲਾਂ ਦੀ ਵਰਖਾ ਕਰਦੇ ਨੇ, ਇਹਨਾਂ ਦੇ ਚੜ੍ਹਾਵਾ ਚੜ੍ਹਾਉਂਦੇ ਨੇ, ਇਹਨਾਂ ਨੂੰ ਪੈਸੇ ਦਿੰਦੇ ਨੇ। ਇਹ ਤਾਂ ਪਖੰਡਵਾਦ ਹੈ। ਜਿਹੜੀ ਜਨਾਨੀ ਸਕਰੀਨ ਦੇ ਉੱਤੇ ਕਾਲੀ ਸਾੜੀ ਪਾਈ ਹੋਈ ਆ, ਤੁਹਾਨੂੰ ਕੀ ਲੱਗਦਾ ਕਿ ਇਹ ਇਲਾਜ ਕਰ ਰਹੀ ਹੈ? ਕੀ ਇਹਦੇ ਕੋਲ ਇੰਨੀਆਂ ਸ਼ਕਤੀਆਂ ਹੈਗੀਆਂ ਨੇ ਜਿਹੜੇ ਇਹ ਗੱਲ ਕਰਦੇ ਨੇ ਕਿ ਅਸੀਂ ਦੇਵੀ ਦੇਵਤਿਆਂ ਦੀ ਇੰਨੀ ਪੂਜਾ ਕਰਦੇ ਹਾਂ ਕਿ ਸਾਨੂੰ ਸ਼ਕਤੀਆਂ ਪ੍ਰਵਾਨ ਹੋ ਗਈਆਂ, ਸਾਡੇ 'ਚ ਸ਼ਕਤੀਆਂ ਆ ਗਈਆਂ, ਅਸੀਂ ਲੋਕਾਂ ਦਾ ਇਲਾਜ ਕਰ ਸਕਦੇ ਹਾਂ, ਲੋਕਾਂ ਦੇ ਵਿੱਚੋਂ ਭੂਤ ਪ੍ਰੇਤ ਕੱਢ ਸਕਦੇ ਹਾਂ, ਪਰ ਸਾਨੂੰ ਭੂਤ ਪ੍ਰੇਤ ਕੁਝ ਵੀ ਨਹੀਂ ਕਹਿੰਦਾ। ਕੀ ਇਹਨਾਂ ਲੋਕਾਂ ਦੀ ਸਮਾਜ ਨੂੰ ਅਜਿਹੀ ਕੀ ਦੇਣ ਆ ਕਿ ਲੋਕ ਧੜਾ ਧੜ ਇਹਨਾਂ ਦੇ ਡੇਰਿਆਂ ਦੇ ਵਿੱਚ ਜਾਂਦੇ ਨੇ, ਉੱਥੇ ਚੰਗਾ ਆਪਣਾ ਜਿਹੜੀ ਮਿਹਨਤ ਦੀ ਕਮਾਈ ਆ ਇਹਨਾਂ ਨੂੰ ਚੜ੍ਹਾ ਕੇ ਆਉਂਦੇ ਨੇ, ਫੁੱਲ ਫਲ ਵਰਸਾਉਣਗੇ। ਮੈਂ ਕਿਹਾ ਇਹਨਾਂ ਦੀ ਆਇ ਭਗਤ ਇੰਨੀ ਕਰਦੇ ਨੇ ਜਿਵੇਂ ਪਤਾ ਨਹੀਂ ਇਹ ਕਿਹੜੇ ਉ- ਉਤਰੇ ਹੋਏ ਵੱਖਰੇ ਅਵਤਾਰ ਨੇ। ਇਹ ਵੀ ਤੁਹਾਡੇ ਵਰਗੇ ਲੋਕ ਨੇ ਭਾਈ, ਇੱਕ ਦੋ ਜਗ੍ਹਾ ਤੇ ਜਿਵੇਂ ਤੁਸੀਂ ਇਹਨਾਂ ਕੋਲੇ ਆਉਂਦੇ ਹੋ, ਇਹ ਵੀ ਕਿਸੇ ਕੋਲ ਜਾਂਦੇ ਹੋਣੇ, ਸੋਚਿਆ ਵੀ ਲੈ ਵੀ ਇੱਥੇ ਜਾ ਕੇ ਤਾਂ ਲੋਕਾਂ ਦੀ ਭੀੜ ਏ ਬੜੀ ਆ, ਲੋਕ ਤਾਂ ਚੰਗਾ ਪੈਸਾ ਚੜ੍ਹਾਉਂਦੇ ਨੇ, ਤਾਂ ਅਸੀਂ ਵੀ ਕਿਉਂ ਨਾ ਇਹੋ ਜਿਹੀ ਦੁਕਾਨ ਖੋਲ੍ਹ ਲਈਏ ਜਿੱਥੇ ਹਿੰਗ ਲੱਗੇ ਨਾ ਫਟਕੜੀ, ਰੰਗ ਵੀ ਚੋਖਾ ਆਵੇ, ਕੋਈ ਪੈਸਾ ਨਹੀਂ ਪੂਸਾ ਨਹੀਂ, ਜੋਤ ਬੱਤੀ ਉਹ ਲਾਉਣੀ ਆ, ਦੋ ਚਾਰ ਫੋਟੋਆਂ ਰੱਖ ਕੇ ਅ, ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਮੂਰਖੇ ਬਣਾਉਣਾ ਤਾਂ ਕਿਹੜਾ ਔਖਾ ਕੰਮ ਹੈ। ਇਹ ਕੁਝ ਵੀ ਨਹੀਂ ਹੁੰਦਾ ਤੁਹਾਡੇ ਵਰਗੇ ਲੋਕਾਂ ਨੂੰ। ਸੱਚੀ ਗੱਲ ਹੈ, ਤੁਸੀਂ ਕਦੋਂ ਸਮਝੋਗੇ ਪਖੰਡਵਾਦ ਦੇ ਵਿੱਚੋਂ ਸਾਡੇ ਗੁਰੂਆਂ ਨੂੰ ਸਾਨੂੰ ਕੱਢਿਆ ਆ ਕਿ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਪਖੰਡਵਾਦ ਕੁਝ ਨਹੀਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਲੋਕਾਂ ਨੂੰ ਅਜਿਹੇ ਜਾਲ ਦੇ ਵਿੱਚ ਫਸਾਇਆ ਜਾਂਦਾ ਤਾਂ ਕਿ ਚੰਗੀ ਮੋਟੀ ਕਮਾਈ ਹੋ ਸਕੇ। ਕੀ ਅਜਿਹਾ ਹੁੰਦਾ ਜੋ ਇਹ ਤੁਹਾਨੂੰ ਦਿਖਾਉਂਦੇ ਨੇ? ਜਿਵੇਂ ਦੀਆਂ ਵੀਡੀਓਜ਼ ਇੰਨੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ, ਵੀਡੀਓ ਬਣਾਉਣ ਦਾ ਮਕਸਦ ਵੀ ਤਾਂ ਇਹੀ ਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਵੀਡੀਓ ਪਾਵਾਂਗੇ, ਲੋਕ ਦੇਖਣਗੇ ਤਾਂ ਡੇਰੇ ਦੇ ਵਿੱਚ ਹੋਰ ਆਉਣਗੇ, ਤਾਂ ਹੀ ਇਹਨਾਂ ਦੀ ਪ੍ਰਮੋਸ਼ਨ ਹੋਵੇਗੀ। ਊਂ ਤਾਂ ਕੌਣ ਇਹਨਾਂ ਦੀ ਪ੍ਰਮੋਸ਼ਨ ਕਰਦਾ? ਤਾਂ ਇਹ ਤੁਹਾਨੂੰ ਗੁੰਮਰਾਹ ਕਰਨ ਦਾ ਜ਼ਰੀਆ ਲੱਭ ਲੈਂਦੇ ਨੇ। ਤੁਹਾਡੇ ਘਰ ਦੇ ਜਿਹੜੇ ਦੁੱਖ ਹੁੰਦੇ ਨੇ, ਤੁਹਾਡੇ ਘਰ ਦੇ ਜੋ ਮਸਲੇ ਹੁੰਦੇ ਨੇ, ਤੁਸੀਂ ਇਹਨਾਂ ਕੋਲ ਜਾ ਕੇ ਰੱਖ ਦਿੰਦੇ ਹੋ, ਤਾਂ ਫਿਰ ਇਹ ਕਹਿੰਦੇ ਨੇ ਹਾਂ ਭਾਈ ਇੱਦਾਂ ਠੀਕ ਹੋ ਜਾਊਗਾ, ਤੁਸੀਂ ਦਸ ਚੌਂਕੇ ਲਾਓ, ਪੰਜ ਲਾਓ, ਸੱਤ ਲਾਓ, ਇੱਥੇ ਟੂਣਾ ਕਰ ਦਿਓ, ਫਲਾਣਾ ਕਰ ਦਿਓ, ਤੁਸੀਂ ਆਹ ਕੜਾਹੀ ਦੇ ਦਿਓ, ਆਹ ਚੜ੍ਹਾ ਦਿਓ, ਮੁਰਗਾ ਚੜ੍ਹਾ ਦਿਓ, ਆਂਡਾ ਚੜ੍ਹਾ ਦਿਓ, ਸ਼ਰਾਬ ਚੜ੍ਹਾ ਦਿਓ, ਇਹਦੇ ਉੱਪਰ ਦੀ ਛੁਹਾ ਕੇ ਕਰ ਦਿਓ, ਇਹ ਸ਼ਨੀਵਾਰ ਨੂੰ ਕਰ ਦਿਓ, ਵੀਰਵਾਰ ਨੂੰ ਕਰ ਦਿਓ। ਕੋਈ ਦਿਨ ਮਾੜਾ ਨਹੀਂ ਹੁੰਦਾ। ਅਸੀਂ ਅਕਸਰ ਨਾ ਪਖੰਡੀਆਂ ਦੇ ਮੂੰਹੋਂ ਜਿਵੇਂ ਸੁਣਦੇ ਨਾ ਵੀ ਵੀਰਵਾਰ ਵਾਲੇ ਦਿਨ ਭਾਈ ਟੂਣਾ ਕੀਤਾ ਜਾਂਦਾ ਜਾਂ ਸ਼ਨੀਵਾਰ ਨੂੰ ਕੀਤਾ ਜਾਂਦਾ, ਮੰਗਲਵਾਰ ਨੂੰ ਕੀਤਾ ਜਾਂਦਾ, ਅਜਿਹਾ ਕੁਝ ਵੀ ਨਹੀਂ। ਕੋਈ ਵੀ ਦਿਨ ਨਹੀਂ ਮਾੜਾ ਹੁੰਦਾ। ਮੰਨ ਲਓ ਮੰਗਲਵਾਰ ਨੂੰ ਤੁਹਾਡੇ ਘਰ ਕੋਈ ਖੁਸ਼ੀ ਆ ਗਈ, ਬੱਚਾ, ਕੀ ਤੁਹਾਡੇ ਲਈ ਦਿਨ ਮਾੜਾ ਮੰਗਲਵਾਰ ਦਾ? ਵੀਰਵਾਰ ਨੂੰ ਤੁਹਾਡੇ ਘਰ ਕਿਸੇ ਬੱਚੇ ਨੇ ਜਨਮ ਲੈ ਲਿਆ, ਕੋਈ ਬੇਟਾ ਹੋ ਗਿਆ ਜਾਂ ਕੋਈ ਹੋਰ ਕੋਈ ਖੁਸ਼ੀ ਆ ਗਈ, ਕੋਈ ਘਰ ਦੀ ਵਿੱਚ ਕੋਈ ਕੰਮ ਵਧੀਆ ਹੋ ਗਿਆ ਤੁਹਾਡਾ, ਕੋਈ ਕੇਸ ਤੁਸੀਂ ਜਿੱਤ ਲਿਆ, ਕੀ ਤੁਹਾਡੇ ਲਈ ਫਿਰ ਵੀਰਵਾਰ ਜਾਂ ਸ਼ਨੀਵਾਰ ਮਾੜਾ ਹੋ ਗਿਆ? ਨਹੀਂ ਹੁੰਦੇ। ਦਿਨ ਕੋਈ ਵੀ ਮਾੜਾ ਨਹੀਂ। ਲੋਕਾਂ ਦੀ ਸੋਚ, ਇਹ ਲੋਕ ਪਖੰਡੀ ਲੋਕਾਂ ਦੀ ਸੋਚ ਤੇ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜਿਹੜੇ ਇਹਨਾਂ ਦੇ ਚੱਕਰਾਂ ਦੇ ਵਿੱਚ ਆ ਕੇ ਸੋਚਦੇ ਨੇ ਵੀ ਜੇ ਅਸੀਂ ਵੀਰਵਾਰ ਨੂੰ ਜਾਂ ਸ਼ਨੀਵਾਰ ਨੂੰ ਟੂਣਾ ਕੀਤਾ ਤਾਂ ਸਾਡਾ ਕੰਮ ਰਾਸ ਆ ਜਾਊਗਾ, ਤੇ ਕਿਉਂਕਿ ਦਿਨ ਇਹੋ ਜਿਹੇ ਹੁੰਦੇ ਨੇ ਜਿੱਦੇ ਟੂਣਾ ਕੰਮ ਕਰਦਾ। ਅਜਿਹਾ ਕੁਝ ਵੀ ਨਹੀਂ ਹੁੰਦਾ। ਤੁਹਾਡੇ ਭੋ ਵਰਗੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਜ਼ਰੀਆ ਅਜਿਹੇ ਪਖੰਡੀਆਂ ਨੇ ਲੱਭਿਆ ਹੋਇਆ, ਤਾਂ ਤੁਸੀਂ ਖੂਬ ਜਿਹੜੇ ਕਿ ਇਸ ਦੇ ਵਿੱਚ ਲਿਪਤ ਹੋ ਰਹੇ ਹੋ ਤੇ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਰਹੇ ਹੋ। Bureau report, Chankata news.